ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਪੱਤਰਕਾਰ ਨੇ ਜਿਨ੍ਹਾਂ ਦੀ ਪੱਤਰਕਾਰੀ ਦਾ ਮਿਆਰ ਬਿਲਕੁਲ ਗਿਰ ਚੁੱਕਾ ਹੈ, ਖਤਮ ਹੈ। ਜਿੰਨਾ ਵੀ ਪੱਤਰਕਾਰ ਭਾਈਚਾਰਾ ਹੈਗਾ, ਸੋਸ਼ਲ ਮੀਡੀਆ ਹੋਵੇ, ਪ੍ਰਿੰਟ ਮੀਡੀਆ ਹੋਵੇ, ਮੈਂ ਸਭ ਨੂੰ ਇੱਕ ਬੇਨਤੀ ਕਰਨੀ ਹੈ, ਤੁਹਾਡਾ ਫਰਜ਼ ਜਿਹੜੇ ਵੀ ਲੀਡਰ, ਅਫਸਰ ਜਾਂ ਕੋਈ ਸਮਾਜ ਦੇ ਵਿੱਚ ਗੰਦ ਪਾਉਂਦਾ, ਉਹਨਾਂ ਦੇ ਪੋਤੜੇ ਫਰੋਲਣਾ ਹੈ, ਉਹਨਾਂ ਨੂੰ ਦੁਨੀਆ ਦੇ ਸਾਹਮਣੇ ਨੰਗੇ ਕਰਨਾ ਹੈ। ਪਰ ਉਹ ਤਾਂ ਹੈ ਜੇ ਤੁਸੀਂ ਨਿਰਪੱਖ ਹੋ ਕੇ ਕਰੋਗੇ। ਮੌਜੂਦਾ ਸਰਕਾਰ ਦੇ ਖਿਲਾਫ ਜਿੰਨਾ ਮਰਜ਼ੀ ਬੋਲੋ, ਜਿੱਥੇ ਮੌਜੂਦਾ ਸਰਕਾਰ ਗਲਤੀਆਂ ਕਰਦੀ ਹੈ, ਉਹ ਗਲਤੀਆਂ ਦਾ ਅਹਿਸਾਸ ਕਰਾਓ, ਦੁਨੀਆ ਦੇ ਸਾਹਮਣੇ ਲੈ ਕੇ ਆਓ, ਤੁਹਾਨੂੰ ਕੋਈ ਨਹੀਂ ਰੋਕਦਾ। ਪਰ ਥੋੜਾ ਜਿਹਾ ਆਪਣੇ ਆਪ ਨੂੰ ਪਹਿਲਾਂ ਇਹ ਸਾਬਤ ਕਰਿਆ ਕਰੋ ਵੀ ਅਸੀਂ ਖੜੇ ਕਿੱਥੇ ਹਾਂ, ਇਹ ਸਾਬਤ ਕਰਿਆ ਕਰੋ ਵੀ ਕਿੱਥੇ ਖੜੇ ਹਾਂ ਅਸੀਂ, ਇਹ ਜ਼ਰੂਰੀ ਹੈ। ਹੁਣ ਜਿਨ੍ਹਾਂ ਪੱਤਰਕਾਰਾਂ ਦੀ ਮੈਂ ਗੱਲ ਕਰਨ ਲੱਗਾ ਨਾ, ਮੈਨੂੰ ਨਾਂ ਲੈਣ ਦੀ ਲੋੜ ਨਹੀਂ, ਸੁਣਨ ਵਾਲੇ ਆਪ ਹੀ ਸਮਝ ਜਾਣਗੇ। ਇਹ ਪੱਤਰਕਾਰ ਬਾਦਲਾਂ ਦੀਆਂ ਜੁੱਤੀਆਂ ਵਿੱਚ ਬਹਿ ਕੇ ਸਰਕਾਰ ਨੂੰ ਭੰਡਦੇ ਆ। ਪੱਤਰਕਾਰ ਦਾ ਇੱਕ ਬਹੁਤ ਵੱਡਾ ਸਟੈਂਡ ਹੁੰਦਾ ਹੈ, ਮੀਡੀਆ ਇੱਕ ਬਹੁਤ ਵੱਡਾ ਥੰਮ ਹੈ, ਪਰ ਜਦੋਂ ਤੁਸੀਂ ਕਿਸੇ ਦੀਆਂ ਜੁੱਤੀਆਂ ਵਿੱਚ ਬਹਿ ਕੇ ਬੋਲੋਗੇ ਨਾ, ਉਦੋਂ ਤੁਹਾਡੀ ਪੱਤਰਕਾਰੀ ਦਾ ਜਿਹੜਾ ਮਿਆਰ ਹੈ ਉਹ ਬਿਲਕੁਲ ਖਤਮ ਹੈ। ਇਹ ਸੁਣ ਕੇ ਤੁਸੀਂ ਤਲਖੀ ਵਿੱਚ ਆਓਗੇ, ਗੁੱਸਾ ਕਰੋਗੇ, ਕਰਿਓ, ਕੋਈ ਚੱਕਰ ਨਹੀਂ। ਮੈਂ ਵੀ ਬੋਲ ਰਿਹਾ, ਜੇ ਸੁਣੋਗੇ ਤੁਸੀਂ ਵੀ ਬੋਲਿਓ, ਪਰ ਪਹਿਲਾਂ ਸਾਬਤ ਕਰਿਓ ਵੀ ਖੜੇ ਕਿੱਥੇ ਹਾਂ ਅਸੀਂ, ਇਹ ਸਾਬਤ ਕਰਿਓ, ਫਿਰ ਪਤਾ ਲੱਗਣਾ। ਤੇ ਜੇ ਕਿਸੇ ਦੀਆਂ ਜੁੱਤੀਆਂ ਵਿੱਚ ਖੜ ਕੇ ਬੋਲੋਗੇ ਤਾਂ ਫਿਰ ਸ਼ਰੇਆਮ ਤੁਹਾਨੂੰ ਇਹ ਕਿਹਾ ਜਾਊ ਵੀ ਤੁਸੀਂ ਚਮਚੇ ਹੋ, ਤੁਸੀਂ ਪੱਤਰਕਾਰ ਨਹੀਂ। ਕਿਉਂਕਿ ਜਿਹੜੀਆਂ ਗਲਤੀਆਂ ਤੁਸੀਂ ਭਗਵੰਤ ਮਾਨ ਵਿੱਚ ਕੱਢੀ ਜਾਂਦੇ ਹੋ, ਐਦੋਂ ਵੱਡੀਆਂ ਵੱਡੀਆਂ ਗਲਤੀਆਂ, ਜਾਂ ਇਹ ਕਹਿ ਲਈਏ ਪੰਜਾਬੀ ਵਿੱਚ ਐਦੋਂ ਵੱਡੇ ਵੱਡੇ ਖੂਹ ਜਿਹੜੇ ਭਰੇ ਨਹੀਂ ਜਾ ਸਕਦੇ, ਉਹ ਕਾਂਗਰਸੀਆਂ ਤੇ ਅਕਾਲੀਆਂ ਨੇ ਵੀ ਪੱਟੇ ਹੋਏ ਆ। ਇਹ ਜਿਹੜੇ ਪੱਤਰਕਾਰ ਬਾਦਲ ਦੀਆਂ ਜੁੱਤੀਆਂ ਵਿੱਚ ਖੜ ਕੇ ਬੋਲਦੇ ਨੇ ਨਾ, ਇਹਨਾਂ ਨੂੰ ਸਵਾਲ ਹੈ, ਮਜੀਠੀਆ ਅਰਬਾਂ ਖਰਬਾਂ ਦੀ ਪ੍ਰਾਪਰਟੀ ਬਣਾ ਗਿਆ, ਆਮਦਨ ਤੋਂ ਵੱਧ ਜਾਇਦਾਦ ਬਣਾ ਗਿਆ, ਉਹ ਜੇਲ੍ਹ ਵਿੱਚ ਹੈ। ਉਹਦੇ ਬਾਰੇ ਇੱਕ ਵੀ ਸ਼ਬਦ ਇਹਨਾਂ ਪੱਤਰਕਾਰਾਂ ਦਾ ਬੋਲਿਆ ਹੋਇਆ ਦਿਖਾਓ, ਦਿਖਾਓ। ਬੇਅਦਬੀ ਦੇ ਮੁੱਦੇ ਤੇ ਇਹ ਪੱਤਰਕਾਰ ਬੋਲਣ, ਕਿਉਂਕਿ ਬਾਦਲਾਂ ਨੇ ਕਰਵਾਈ ਹੈ, ਕਦੇ ਨਹੀਂ ਬੋਲਦੇ, ਕਦੇ ਨਹੀਂ ਬੋਲਦੇ। ਬਸ ਇੱਥੋਂ ਸਾਬਤ ਹੁੰਦਾ ਵੀ ਤੁਸੀਂ ਕਿਹਦੇ ਕਹਿਣ ਤੇ ਬੋਲਦੇ ਹੋ।
ਵਿਰੋਧ ਕਰਨ ਨੂੰ ਕੋਈ ਨਹੀਂ ਰੋਕਦਾ। ਮੈਨੂੰ ਮੈਸੇਜ ਕਰੋ ਜਿਹੜਾ ਬੰਦਾ ਕਰਦਾ ਵੀ ਆਹ ਝਾੜੂ ਦਾ MLA ਹੈ, ਮੰਤਰੀ ਹੈ, ਵੀ ਆਹ ਗਲਤੀ ਕਰਦਾ। ਜੇ ਮੈਂ ਨਾ ਬੋਲਿਆ, ਮੈਨੂੰ ਲਿਖਤੀ ਰੂਪ ਵਿੱਚ ਭੇਜ ਦਿਓ। ਜੇ ਮੈਂ ਨਾ ਬੋਲਿਆ, ਤੁਸੀਂ ਮੈਨੂੰ ਫੇਰ ਕਿਹੋ, ਉਹਨੂੰ ਕਰੋ ਨੰਗਾ। ਔਰ ਮੈਂ ਬੋਲਿਆ ਵੀ ਹਾਂ, ਹੁਣ ਵੀ ਬੋਲੂੰਗਾ। ਪਰ ਜਦੋਂ ਤੁਸੀਂ ਸ਼ਰੇਆਮ ਇੱਕ ਬੰਦੇ ਦੀਆਂ ਜੁੱਤੀਆਂ ਵਿੱਚ ਬਹਿ ਕੇ ਬੋਲਦੇ ਹੋ ਨਾ, ਉਦੋਂ ਇਹਨੂੰ ਪੱਤਰਕਾਰ ਨਹੀਂ ਕਿਹਾ ਜਾਂਦਾ। ਇਹ ਪੱਤਰਕਾਰੀ ਦਾ ਮਿਆਰ ਖਤਮ ਕਰ ਚੁੱਕੇ ਹੋ ਤੁਸੀਂ, ਪੱਤਰਕਾਰੀ ਨੂੰ ਬਦਨਾਮ ਕਰ ਚੁੱਕੇ ਹੋ। ਜੇ ਭਗਵੰਤ ਮਾਨ ਦੇ ਖਿਲਾਫ ਬੋਲਦੇ ਹੋ, ਫਿਰ ਜਿਨ੍ਹਾਂ ਨੇ ਗਲਤੀਆਂ ਕੀਤੀਆਂ ਉਹਨਾਂ ਖਿਲਾਫ ਵੀ ਬੋਲੋ ਨਾ, ਉਹਨਾਂ ਖਿਲਾਫ ਕਿਉਂ ਨਹੀਂ ਬੋਲਦੇ? ਇਹ ਕੌੜਾ ਸੱਚ ਹੈ। ਜਿੰਨਾ ਵੀ ਪੱਤਰਕਾਰ ਭਾਈਚਾਰਾ ਹੈਗਾ, ਸਭ ਨੂੰ ਬੇਨਤੀ ਹੈ, ਤੁਹਾਡਾ ਕੰਮ ਹੈ ਬੋਲਣਾ, ਜਿਹੜੀਆਂ ਬੁਰਾਈਆਂ ਨੇ ਨਸ਼ਰ ਕਰਨਾ, ਲੀਡਰਾਂ ਦੀਆਂ, ਅਫਸਰਾਂ ਦੀਆਂ ਕਰਤੂਤਾਂ ਨਸ਼ਰ ਕਰਨਾ ਕਰੋ, ਪਰ ਕਿੱਥੇ ਖੜ ਕੇ ਕਰਦੇ ਹੋ ਇਹ ਮੈਟਰ ਕਰਦਾ ਹੈ। ਤੁਸੀਂ ਕਿੱਥੇ ਖੜ ਕੇ ਬੋਲਦੇ ਹੋ ਇਹ ਤੁਹਾਨੂੰ ਵੀ ਪਤਾ ਹੈ। ਜਦੋਂ ਲੋਕ ਤੁਹਾਨੂੰ ਸੁਣਦੇ ਨੇ ਨਾ, ਉਹ ਵੀ ਪਰਖ ਕਰਦੇ ਨੇ ਵੀ ਇਹ ਬੰਦਾ ਕਿੱਥੇ ਖੜ ਕੇ ਬੋਲ ਰਿਹਾ। ਇੰਨੀ ਕੁ ਤਾਂ ਸਮਝ ਸਭ ਨੂੰ ਆ ਗਈ ਹੈ। ਆਹ ਜਿਹੜੀਆਂ ਕਾਨਫਰੰਸਾਂ ਹੋਈਆਂ ਸੀ ਮਾਘੀ ਦੇ ਮੇਲੇ ਤੇ, ਕੁਝ ਪੱਤਰਕਾਰ ਆ ਆ ਗਈਆਂ ਬੱਸਾਂ, ਆ ਗਈਆਂ ਬੱਸਾਂ, ਆ ਆ ਗਈਆਂ ਬੱਸਾਂ, ਆ ਗਈਆਂ ਬੱਸਾਂ, ਇਹ ਬੋਲੀ ਗਏ। ਮਤਲਬ ਵੀ ਸਰਕਾਰੀ ਬੱਸਾਂ ਨੇ, ਮੌਜੂਦਾ ਸਰਕਾਰ ਨੇ ਵਰਤੀਆਂ, ਵਰਤੀਆਂ ਨੇ। ਇਹ ਸਾਰੇ ਵਰਤਦੇ ਆ, ਇਹ ਸਾਰੇ ਵਰਤਦੇ ਆ, ਪਰ ਇਹ ਨਹੀਂ ਦੱਸਿਆ ਵੀ ਸੁਖਬੀਰ ਬਾਦਲ ਨੇ ਜਿਹੜੀ ਸਟੇਜ ਲਾਈ ਹੈ ਉਹ ਗੋਲਕਾਂ ਦੇ ਖਰਚੇ ਵਿੱਚੋਂ ਲਾਈ ਹੈ। ਇਹ ਨਹੀਂ ਬੋਲਿਆ। ਇਹ ਨਹੀਂ ਬੋਲਿਆ ਵੀ ਸੁਖਬੀਰ ਦੀ ਰੈਲੀ ਵਿੱਚ, ਕਾਨਫਰੰਸ ਦੇ ਵਿੱਚ ਜਿਹੜੇ ਬੰਦੇ ਗਏ ਸੀ ਉਹ ਬਹੁਤ ਵੱਡਾ ਹਿੱਸਾ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਸੀ, ਉਹ ਨਹੀਂ ਬੋਲਿਆ। ਉਹ ਨਹੀਂ ਬੋਲਿਆ ਵੀ ਜਿਹੜੇ ਅਕਾਲੀ ਮਾਘੀ ਦੇ ਮੇਲੇ ਤੇ ਅਕਾਲੀਆਂ ਦੇ ਇਕੱਠ ਵਿੱਚ ਗਏ ਸੀ, ਆਉਂਦੇ ਹੋਏ ਗੱਡੀ ਵਿੱਚ ਸ਼ਰਾਬਾਂ ਪੀਂਦੇ ਆਉਂਦੇ ਸੀ, ਪੈਗ ਲਾਉਂਦੇ, ਵੀਡੀਓ ਵਾਇਰਲ ਹੋ ਗਈਆਂ, ਉਹ ਨਹੀਂ ਬੋਲਿਆ। ਇੱਥੋਂ ਸਾਬਤ ਨਹੀਂ ਹੁੰਦਾ ਵੀ ਕਿਹਦੇ ਪੈਰਾਂ ਵਿੱਚ ਜੁੱਤੀਆਂ ਵਿੱਚ ਖੜ ਕੇ ਬੋਲ ਰਹੇ ਹੋ? ਇਹ ਪੱਤਰਕਾਰੀ ਨਹੀਂ, ਇਹ ਚਮਚਾਗਿਰੀ ਨੂੰ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।